ਮੈਨੂੰ ਐ ਖਿਆਲ ਸੀ ਵੀ ਇਹ ਸਰਕਾਰ ਸਿੱਖਾਂ ਨਾਲ ਜ਼ਿਆਦਤੀ ਕਰ ਰਹੀ ਹੈ। ਹਜ਼ਾਰ ਰੁਪਏ 'ਚ ਤੇਰਾ ਗੁਜ਼ਾਰਾ ਹੋ ਜਾਂਦਾ? ਲక్ష్ਮੀ ਕਹਿੰਦੀ ਨਹੀਂ, ਜਿਹੜਾ ਬਚਿਆ ਹੋਇਆ ਅੰਨ ਹੁੰਦਾ ਉਹ ਵੀ ਤਾਂ ਮੈਨੂੰ ਨਾਲ ਲਿਆਣ ਦੇ ਦਿੰਦੇ ਨੇ। ਉਹ ਕਹਿੰਦੀ ਮੈਂ ਸੁਭਾਸ਼ ਚੰਦਰ ਬੋਸ ਬੋਸ ਦੀ ਆਜ਼ਾਦ ਹਿੰਦ ਫੌਜ 'ਚ ਸਿਪਾਹੀ ਭਰਤੀ ਹੋ ਗਈ ਸੀ। ਉਹ ਮੈਂ ਇਹਨਾਂ ਨੂੰ ਕੀ ਦੱਸਾਂ, ਇਹਨਾਂ ਅਫਸਰਾਂ ਨੂੰ ਕੀ ਪਤਾ ਵੀ ਜਿਹੜੇ ਜੇਲ੍ਹ ਚਲੇ ਜਾਂਦੇ ਸੀ ਉਹਨਾਂ ਦੀ ਤਾਂ ਕਿਸਮਤ ਚੰਗੀ ਸੀ। ਉਹ ਕਹਿੰਦਾ ਸੀ ਚਰਚ 'ਚ ਜਿਹਦਾ ਨਹੀਂ ਜਾਣ ਨੂੰ ਦਿਲ ਕਰਦਾ ਨਾ ਜਾਏ, ਚਰਚਾਂ ਦੇ ਦਰਵਾਜ਼ਿਆਂ ਨੂੰ ਜੰਦੇ ਕਿਉਂ ਮਾਰੇ ਨੇ? ਮੇਰੀ ਸਿਹਤ ਬਿਲਕੁਲ ਠੀਕ ਹੈ। ਇਹ ਵਾਕ ਉਹਨੇ ਕਿਉਂ ਲਿਖਿਆ? ਕਿਉਂਕਿ ਸਰਕਾਰਾਂ ਬਹਾਨਾ ਲਾਉਂਦੀਆਂ ਹੁੰਦੀਆਂ ਨੇ ਕਿ ਇਹਨਾਂ ਦੀ ਸਿਹਤ ਠੀਕ ਨਹੀਂ, ਇਹ ਨਹੀਂ ਆ ਸਕਦੇ। ਜਦੋਂ ਲੋਹੇ ਦੀਆਂ ਇਹ ਕੰਧਾਂ ਟੁੱਟਣਗੀਆਂ ਫਿਰ ਤੁਹਾਨੂੰ ਪਤਾ ਲੱਗੇਗਾ ਕਿ ਸੂਰਜ ਤਾਂ ਬਹੁਤ ਦੇਰ ਦਾ ਚੜ੍ਹ ਚੁੱਕਿਆ ਹੋਇਆ। ਪੀ ਸਾਈਨਾਥ ਕਹਿੰਦਾ ਤੈਨੂੰ ਗੁੱਸਾ ਨਹੀਂ ਆਉਂਦਾ ਇਸ ਦੇਸ਼ ਤੇ, ਇਸ ਦੇਸ਼ ਦੀ ਸਰਕਾਰ ਤੇ? ਫਿਰ ਥਾਣੇਦਾਰ ਨੇ ਆਪੇ ਕਿਹਾ ਬੀਬੀ ਤੂੰ ਬਹੁਤ ਵੱਡੀ ਸ਼ਖਸੀਅਤ ਹੈ। ਉਹਨੇ ਆਪੇ ਕੈਮਰੇ ਵਾਲਾ ਬੁਲਾਇਆ, ਆਪੇ ਮੇਰੀਆਂ ਦੋ ਫੋਟੋਆਂ ਉਹਨੇ ਥਾਣੇ 'ਚ ਰੱਖ ਲਈਆਂ, ਦੋ ਮੈਨੂੰ ਦੇ ਦਿੱਤੀਆਂ, ਇਹ ਯਾਦਗਾਰ ਹੈ ਤੇਰੀ। ਨਾ ਸੋਲਜ਼ੇਨਿਤਸਨ ਨੂੰ ਕੋਈ ਜਾਣਦਾ ਸੀ, ਨਾ ਪੰਨੂ ਨੂੰ ਕੋਈ ਜਾਣਦਾ ਸੀ, ਇਸ ਕਰਕੇ ਕਿਸੇ ਨੇ ਛਾਪਣੀ ਨਹੀਂ ਸੀ, ਮੈਂ ਕਿਸੇ ਨੂੰ ਭੇਜੀ ਨਹੀਂ। ਅੱਜ ਵੀ ਦੋ ਤਿੰਨ ਕਿਤਾਬਾਂ ਦਾ ਜ਼ਿਕਰ ਕਰਾਂਗਾ ਤੁਹਾਡੇ ਨਾਲ। ਇੱਕ ਤਾਂ ਪ੍ਰੈਸ 'ਚ ਪਈ ਹੈ ਪੀ ਸਾਈਨਾਥ ਦੀ ਦਾ ਲਾਸਟ ਹੀਰੋਜ਼, ਇਹ ਮੈਂ ਪੰਜਾਬੀ 'ਚ ਕਰ ਦਿੱਤੀ। ਇੱਕ ਕਿਤਾਬ ਅਲੈਗਜ਼ੈਂਡਰ ਸੋਲਜ਼ੇਨਿਤਸਨ, ਰੂਸ ਦਾ ਨਾਵਲਕਾਰ ਸੀ, ਕਹਾਣੀਕਾਰ। ਉੱਨੀ ਸੌ ਬਹੱਤਰ 'ਚ ਮੈਂ ਬੀ ਏ 'ਚ ਪੜ੍ਹਦਾ ਸੀ ਜਦੋਂ ਉਹਨੂੰ ਨੋਬਲ ਪ੍ਰਾਈਜ਼ ਮਿਲਿਆ ਸੀ। ਤੁਸੀਂ ਦੇਖੋ ਦੋਸਤੋ, ਜਿਸ ਸ਼ਖਸ ਨੂੰ ਕਿਸੇ ਵੀ ਖੇਤਰ 'ਚ ਨੋਬਲ ਪ੍ਰਾਈਜ਼ ਮਿਲੇ ਉਹਦਾ ਦੇਸ਼ ਖੁਸ਼ ਹੁੰਦਾ, ਥਾਂ ਥਾਂ 'ਤੇ ਸਨਮਾਨ ਹੁੰਦੇ ਨੇ, ਥਾਂ ਥਾਂ 'ਤੇ ਇੱਜ਼ਤਾਂ। ਜਦੋਂ ਸਿਕੰਦਰ ਸੋਲਜ਼ੇਨਿਤਸਨ ਨੂੰ ਨੋਬਲ ਪ੍ਰਾਈਜ਼ ਮਿਲਿਆ ਨਾਵਲ ਦੇ ਖੇਤਰ 'ਚ, ਰੂਸ ਦੀ ਸਰਕਾਰ ਨੇ ਉਹਨੂੰ ਦੇਸ਼ ਨਿਕਾਲਾ ਦੇ ਦਿੱਤਾ, ਕਿਉਂਕਿ ਉਹ ਕਮਿਊਨਿਸਟ ਨਹੀਂ ਸੀ। ਉਹ ਕਹਿੰਦਾ ਸੀ ਚਰਚ 'ਚ ਜਿਹਦਾ ਨਹੀਂ ਜਾਣ ਨੂੰ ਦਿਲ ਕਰਦਾ ਨਾ ਜਾਏ, ਚਰਚਾਂ ਦੇ ਦਰਵਾਜ਼ਿਆਂ ਨੂੰ ਜੰਦੇ ਕਿਉਂ ਮਾਰੇ ਨੇ ਤੁਸੀਂ? ਇਹ ਉਹਦਾ ਰੋਸ ਸੀ। ਜਦੋਂ ਸਵੀਡ ਅਕੈਡਮੀ ਨੇ, ਸਵੀਡ ਨੋਬਲ ਅਕੈਡਮੀ ਨੇ ਜਦੋਂ ਉਹਨੂੰ ਚਿੱਠੀ ਭੇਜੀ ਕਿ ਅਸੀਂ ਤੁਹਾਨੂੰ ਨੋਬਲ ਪ੍ਰਾਈਜ਼ ਦੇਣਾ, ਤੁਸੀਂ ਸਵੀਡਨ 'ਚ ਆ ਜਾਓ, ਇਹਨੇ ਚਿੱਠੀ ਦਾ ਜਵਾਬ ਦਿੱਤਾ, ਪਹਿਲਾ ਵਾਕ, ਮੇਰੀ ਸਿਹਤ ਬਿਲਕੁਲ ਠੀਕ ਹੈ। ਇਹ ਵਾਕ ਉਹਨੇ ਕਿਉਂ ਲਿਖਿਆ? ਕਿਉਂਕਿ ਸਰਕਾਰਾਂ ਬਹਾਨਾ ਲਾਉਂਦੀਆਂ ਹੁੰਦੀਆਂ ਨੇ ਕਿ ਇਹਨਾਂ ਦੀ ਸਿਹਤ ਠੀਕ ਨਹੀਂ, ਇਹ ਨਹੀਂ ਆ ਸਕਦੇ।
ਉਹਦਾ ਪਹਿਲਾ ਵਾਕ ਇਹ ਹੈ, ਮੇਰੀ ਸਿਹਤ ਬਿਲਕੁਲ ਠੀਕ ਹੈ, ਪਰ ਮੈਂ ਤੁਹਾਡੇ ਤੋਂ ਇਨਾਮ ਲੈਣ ਆ ਨਹੀਂ ਸਕਦਾ, ਕਿਉਂਕਿ ਜੇ ਮੈਂ ਇਨਾਮ ਲੈਣ ਸਵੀਡਨ 'ਚ ਆ ਗਿਆ ਤੁਹਾਡੇ ਕੋਲ, ਪਿੱਛੋਂ ਇਹਨਾਂ ਨੇ ਮੈਨੂੰ ਆਪਣੇ ਦੇਸ਼ 'ਚ ਵੜਨ ਨਹੀਂ ਦੇਣਾ। ਜਿਸ ਦੇਸ਼ 'ਚ ਮੈਂ ਜੰਮਿਆ, ਇਹਨਾਂ ਨੇ ਮੈਨੂੰ ਸਾਈਬੇਰੀਆ ਦੀਆਂ ਬਰਫ਼ਾਂ ਦੇ ਵਿੱਚ ਗਾਲਿਆ ਅੱਠ ਸਾਲ, ਮੈਂ ਫਿਰ ਵੀ ਉੱਥੇ ਹੀ ਰਹਿਣਾ ਚਾਹਾਂ। ਮੈਂ ਜਿੱਥੇ ਜੰਮਿਆ ਮੈਂ ਉੱਥੇ ਮਰਨਾ ਚਾਹਣਾ, ਮੈਨੂੰ ਇਹ ਮਰਨ ਦੇ ਦੇਣ ਇੱਥੇ, ਬਸ ਇੰਨੀ ਉਹਨਾਂ ਦਾ ਉਪਕਾਰ ਬਹੁਤ ਹੋਊਗਾ। ਫਿਰ ਸਵੀਡਨ ਅਕੈਡਮੀ ਨੇ ਇਹ ਵੀ ਬੇਨਤੀ ਕੀਤੀ ਕਿ ਚਲੋ ਸਾਡੀ ਸਵੀਡ ਐਮਬੈਸੀ ਦੇ ਵਿੱਚ ਆਗਿਆ ਦੇ ਦਿਓ, ਅਸੀਂ ਇੱਥੇ ਆ ਕੇ ਨੋਬਲ ਪ੍ਰਾਈਜ਼ ਦੇ ਦਾਂਗੇ। ਰੂਸ ਦੀ ਸਰਕਾਰ ਨੇ ਉਹ ਆਗਿਆ ਵੀ ਨਹੀਂ ਦਿੱਤੀ। ਰੂਸ ਨੇ ਦੇਸ਼ ਨਿਕਾਲਾ ਦਿੱਤਾ ਅਲੈਗਜ਼ੈਂਡਰ ਸੋਲਜ਼ੇਨਿਤਸਨ ਨੂੰ, ਤੇ ਸੋਲਜ਼ੇਨਿਤਸਨ ਨੂੰ ਸ਼ਰਨ ਅਮਰੀਕਾ ਨੇ ਦਿੱਤੀ। ਅਮਰੀਕਾ 'ਚ ਬੈਠਿਆਂ ਉਹਨੇ ਚਿੱਠੀ ਲਿਖੀ, An open letter to the government of U S S R, ਰੂਸ ਦੇਸ਼ ਦੇ ਨਾਮ ਖੁੱਲ੍ਹਾ ਖਤ। ਉਹਦੇ ਦੋ ਵਾਕ ਸੁਣ ਲਓ। ਤੁਸੀਂ ਮੇਰੇ ਪਿਆਰੇ ਦੇਸ਼ ਰੂਸ ਦੀਆਂ ਸਰਹੱਦਾਂ ਦੇ ਦੁਆਲੇ ਲੋਹੇ ਦੀਆਂ ਇੰਨੀਆਂ ਉੱਚੀਆਂ ਕੰਧਾਂ ਉਸਾਰ ਦਿੱਤੀਆਂ ਨੇ ਕਿ ਬਾਹਰ ਦਿਖਾਈ ਨਹੀਂ ਦਿੰਦਾ। ਜਦੋਂ ਲੋਹੇ ਦੀਆਂ ਇਹ ਕੰਧਾਂ ਟੁੱਟਣਗੀਆਂ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਸੂਰਜ ਤਾਂ ਬਹੁਤ ਦੇਰ ਦਾ ਚੜ੍ਹ ਚੁੱਕਿਆ ਹੋਇਆ। ਪਰ ਜਿਸ ਪੰਛੀ ਦੀਆਂ ਅੱਖਾਂ ਖੁੱਲ੍ਹਦੀਆਂ ਰਾਤ ਦੇ ਹਨੇਰੇ 'ਚ ਨੇ, ਉਹ ਰੋਸ਼ਨੀ ਦੇ ਭੇਦ ਕਿਵੇਂ ਜਾਣੇਗਾ? ਉੱਲੂ ਵੱਲ ਇਸ਼ਾਰਾ ਹੈ। ਜਿਸ ਪੰਛੀ ਦੀਆਂ ਅੱਖਾਂ ਖੁੱਲ੍ਹਦੀਆਂ ਰਾਤ ਦੇ ਹਨੇਰੇ 'ਚ ਨੇ, ਉਹ ਰੋਸ਼ਨੀ ਦੇ ਭੇਦ ਕਿਵੇਂ ਜਾਣੇਗਾ? ਇਹ ਮੈਂ ਇਹਦੀ ਇਹਦਾ ਜੀਵਨ, ਇਹਦੀਆਂ ਨਾਲ ਕੀ ਕੀ ਵਾਪਰਿਆ, Some Documents on Alexander Solzhenitsyn, ਮੈਂ ਉਹ ਬੀਏ ਫਾਈਨਲ ਕਲਾਸ ਦੇ ਵਿੱਚ ਪੜ੍ਹਦਿਆਂ ਟਰਾਂਸਲੇਟ ਕਰ ਦਿੱਤਾ ਸੀ, ਜਦੋਂ ਮੇਰੇ ਪ੍ਰੋਫੈਸਰਾਂ ਨੂੰ ਪਤਾ ਨਹੀਂ ਸੀ ਵੀ ਇਹ ਐਡੀ ਵੱਡੀ ਚੀਜ਼ ਹੈ ਸੋਲਜ਼ੇਨਿਤਸਨ। ਉਹ ਨਾ ਸੋਲਜ਼ੇਨਿਤਸਨ ਨੂੰ ਕੋਈ ਜਾਣਦਾ ਸੀ, ਨਾ ਪੰਨੂ ਨੂੰ ਕੋਈ ਜਾਣਦਾ ਸੀ, ਇਸ ਕਰਕੇ ਕਿਸੇ ਨੇ ਛਾਪਣੀ ਨਹੀਂ ਸੀ, ਮੈਂ ਕਿਸੇ ਨੂੰ ਭੇਜੀ ਨਹੀਂ। ਹੁਣ ਮੈਨੂੰ ਜਾਣਨ ਲੱਗੇ ਨੇ, ਹੁਣ ਮੇਰੇ ਤੋਂ ਮੰਗ ਕਰਨ ਲੱਗੇ ਛਾਪਕ ਕਿ ਸਾਨੂੰ ਭੇਜੋ। ਹੁਣ ਉੱਨੀ ਸੌ ਬਹੱਤਰ ਤੋਂ ਬਾਅਦ ਤੁਸੀਂ ਦੇਖ ਲਓ ਕਿੰਨੇ ਉਹ ਜਿਹੜੀ ਲਿਖਤ ਸੀ ਨਾ ਮੇਰੀ ਬੀ ਏ ਬੀ ਏ ਦੀ, ਉਹਦੇ ਕਾਗਜ਼ ਕੋਨਿਆਂ ਤੋਂ ਭੁਰਨ ਲੱਗ ਗਏ, ਕਈ ਵਾਕ ਗਾਇਬ ਹੋ ਗਏ। ਮੈਂ ਆਸਟ੍ਰੇਲੀਆ 'ਚ ਬੈਠੇ ਬੈਠੇ ਦੁਬਾਰਾ ਲਿਖ ਦਿੱਤੀ, ਬੈਠ ਚੌਂਕੜਾ ਮਾਰਿਆ, ਦੋ ਮਹੀਨਿਆਂ ਦੇ ਵਿੱਚ ਉਹ ਗਈ ਨਕਲ ਉਹਦੀ। ਜਿਹੜਾ ਕੰਮ ਸ਼ੁਰੂ ਕਰ ਦਈਏ ਫਿਰ ਉਹ ਖਤਮ ਹੋਣ 'ਚ ਦੇਰ ਨਹੀਂ ਲੱਗਦੀ, ਇਰਾਦਾ ਹੋਣਾ ਚਾਹੀਦਾ। ਦੂਜੀ ਕਿਤਾਬ ਪੀ ਸਾਈਨਾਥ, ਉਹ ਵੀ ਕਰ ਦਿੱਤੀ। ਉਹਦੇ ਵਿੱਚੋਂ ਸਿਰਫ ਇੱਕ ਇੰਸੀਡੈਂਟ ਸੁਣਾਉਣਾ ਤੁਹਾਨੂੰ। ਉਹ ਪੀ ਸਾਈਨਾਥ ਨੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੇ ਜਿਹੜੇ ਲੋਕ ਅਜੇ ਜਿਉਂਦੇ ਸਨ, ਜਿਨ੍ਹਾਂ ਨੇ ਕਦੀ ਆਜ਼ਾਦੀ 'ਚ ਹਿੱਸਾ ਲਿਆ ਸੀ ਜੰਗ 'ਚ, ਉਹ ਜਾਂ ਉਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਸੰਤਾਲੀ ਤੋਂ ਪਹਿਲਾਂ ਦਾ, ਉਹਨੇ ਕਵਰ ਕੀਤੇ। ਤਿੰਨ ਸੌ ਪੇਜਸ ਦੀ ਕਿਤਾਬ ਹੈ। ਉਹਦੇ ਵਿੱਚ ਹਿੰਦੁਸਤਾਨ ਦੇ ਤਕਰੀਬਨ ਤਕਰੀਬਨ ਸਾਰੇ ਸੂਬੇ ਉਹਨੇ ਕਵਰ ਕੀਤੇ ਨੇ, ਲੇਕਿਨ ਬਿਹਾਰ ਦੀ ਇੱਕ ਔਰਤ ਬਾਰੇ ਉਹਨੂੰ ਪਤਾ ਲੱਗਿਆ ਕਿ ਫਲਾਣੇ ਪਿੰਡ 'ਚ ਵੱਡੀ ਹਵੇਲੀ ਹੈ ਇੱਕ, ਉਸ ਹਵੇਲੀ ਦੇ ਕੋਨੇ 'ਚ ਇੱਕ ਝੌਂਪੜੀ ਹੈ, ਉੱਥੇ ਲక్ష్ਮੀ ਰਹਿੰਦੀ ਹੈ। ਪਾਣੀ ਦਾ ਗਲਾਸ ਦੇ ਦੇਣਾ।
ਤੋ ਇਹਨੇ ਜੀ ਉਹ ਪਿੰਡ ਲੱਭ ਲਿਆ, ਝੌਂਪੜੀ ਲੱਭ ਲਈ। ਪਹਿਲਾਂ ਤਾਂ ਤਿਆਰ ਨਾ ਹੋਵੇ ਗੱਲ ਕਰਨ ਨੂੰ, ਫਿਰ ਆਖਰ ਨੂੰ ਉਹਨੂੰ ਸਾਈਨਾਥ ਨੂੰ ਗੱਲ ਕਰਨੀ ਆਉਂਦੀ ਸੀ, ਮਨਾਉਣਾ ਆਉਂਦਾ ਸੀ, ਉਹ ਮਨਾ ਲਈ। ਕੀ ਕੀ ਕੀਤਾ ਸੀ ਤੁਸੀਂ? ਉਹ ਕਹਿੰਦੀ ਮੈਂ ਸੁਭਾਸ਼ ਚੰਦਰ ਬੋਸ ਬੋਸ ਦੀ ਆਜ਼ਾਦ ਹਿੰਦ ਫੌਜ 'ਚ ਸਿਪਾਹੀ ਭਰਤੀ ਹੋ ਗਈ ਸੀ। ਫਿਰ ਉਹ ਅੰਦਰੋਂ ਟਰੰਕੀ ਖੋਲੀ ਉਹਨੇ, ਉਹਦੇ ਵਿੱਚੋਂ ਦੋ ਤਸਵੀਰਾਂ ਲੈ ਆਏ। ਇੱਕ ਤਸਵੀਰ 'ਚ ਬੰਦੂਕ ਮੋਢੇ 'ਤੇ ਰੱਖੀ ਹੋਈ ਹੈ, ਦੂਜੀ ਤਸਵੀਰ 'ਚ ਬੰਦੂਕ ਦਾ ਵੱਟ ਜ਼ਮੀਨ 'ਤੇ ਤੇ ਸਿੱਧੀ ਖਲੋਤੀ ਹੈ। ਇਹ ਬੰਦੂਕਾਂ, ਕਹਿੰਦੀ ਮੇਰੇ ਮੇਰੇ ਕੋਲ ਦੋ ਬੰਦੂਕਾਂ ਹੁੰਦੀਆਂ ਸੀ। ਫਿਰ ਕਿੱਥੇ ਗਈਆਂ ਉਹ ਬੰਦੂਕਾਂ? ਕਹਿੰਦੀ ਜਦੋਂ ਦੇਸ਼ ਆਜ਼ਾਦ ਹੋ ਗਿਆ ਫਿਰ ਉਹਨਾਂ ਬੰਦੂਕਾਂ ਦੀ ਲੋੜ ਨਹੀਂ ਪਈ, ਫਿਰ ਮੈਂ ਥਾਣੇ 'ਚ ਜਮ੍ਹਾਂ ਕਰਾਈ। ਕਹਿੰਦੀ ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਵੀ ਇਹ ਫੋਟੋ ਵੀ ਖਿਚਵਾਈ ਦੀ ਹੁੰਦੀ ਹੈ। ਫਿਰ ਥਾਣੇਦਾਰ ਨੇ ਆਪੇ ਕਿਹਾ ਬੀਬੀ ਤੂੰ ਬਹੁਤ ਵੱਡੀ ਸ਼ਖਸੀਅਤ ਹੈ। ਉਹਨੇ ਆਪੇ ਕੈਮਰੇ ਵਾਲਾ ਬੁਲਾਇਆ, ਆਪੇ ਮੇਰੀਆਂ ਦੋ ਫੋਟੋਆਂ ਉਹਨੇ ਥਾਣੇ 'ਚ ਰੱਖ ਲਈਆਂ, ਦੋ ਮੈਨੂੰ ਦੇ ਦਿੱਤੀਆਂ, ਇਹ ਯਾਦਗਾਰ ਹੈ ਤੇਰੀ। ਹੁਣ ਤੇਰੀ ਤੈਨੂੰ ਪੈਨਸ਼ਨ ਮਿਲਦੀ ਹੈ? ਕਹਿੰਦੀ ਨਾ। ਫਿਰ ਤੇਰਾ ਗੁਜ਼ਾਰਾ ਕਿਵੇਂ ਚੱਲਦਾ? ਕਹਿੰਦੀ ਇਹ ਦੋ ਘਰਾਂ ਦੇ ਬਰਤਨ ਸਾਫ਼ ਕਰਦੀ। ਮੈਂ ਪੀ ਸਾਈਨਾਥ ਲਿਖਦਾ, ਮੈਂ ਉਹਨੂੰ ਪੁੱਛਿਆ ਕਿੰਨੇ ਪੈਸੇ ਦਿੰਦੇ ਨੇ? ਕਹਿੰਦੀ ਦੋਵੇਂ ਘਰ ਰਲ ਕੇ ਮੈਨੂੰ ਹਜ਼ਾਰ ਰੁਪਈਆ ਦਿੰਦੇ ਨੇ ਮਹੀਨੇ ਦਾ। ਹਜ਼ਾਰ ਰੁਪਏ 'ਚ ਤੇਰਾ ਗੁਜ਼ਾਰਾ ਹੋ ਜਾਂਦਾ? ਲక్ష్ਮੀ ਕਹਿੰਦੀ ਨਹੀਂ, ਜਿਹੜਾ ਬਚਿਆ ਹੋਇਆ ਅੰਨ ਹੁੰਦਾ ਉਹ ਵੀ ਤਾਂ ਮੈਨੂੰ ਨਾਲ ਲਿਆਣ ਦੇ ਦਿੰਦੇ ਨੇ। ਤੇਰੀ ਪੈਨਸ਼ਨ ਨਹੀਂ ਕਿਸੇ ਨੇ ਲਾਈ? ਨਹੀਂ ਲਾਈ। ਚਿੱਠੀ ਨਹੀਂ ਲਿਖੀ ਤੂੰ? ਲਿਖੀ ਸੀ। ਅਫਸਰ ਵੀ ਆਏ ਸਨ ਪੜਤਾਲ ਕਰਨ। ਮੈਂ ਉਹਨੂੰ ਆਹ ਬੰਦੂਕਾਂ ਵਾਲੀਆਂ ਫੋਟੋਆਂ ਵੀ ਦਿਖਾਈਆਂ। ਮੈਨੂੰ ਕਹਿੰਦੇ ਬੰਦਾ ਤਾਂ ਤੇ ਮਾਰਿਆ ਨਹੀਂ ਕੋਈ। ਇਹ ਕਹਿ ਕੇ ਚਲੇ ਗਏ ਤੇ ਬੰਦਾ ਤਾਂ ਕੋਈ ਮਾਰਿਆ ਨਹੀਂ। ਫਿਰ ਮੈਨੂੰ ਆ ਕੇ ਪੁੱਛਦੇ ਨੇ ਤਾਂ ਜੇਲ੍ਹ ਤਾਂ ਕੱਟੀ ਨਹੀਂ। ਉਹ ਮੈਂ ਇਹਨਾਂ ਨੂੰ ਕੀ ਦੱਸਾਂ, ਇਹਨਾਂ ਅਫਸਰਾਂ ਨੂੰ ਕੀ ਪਤਾ ਵੀ ਜਿਹੜੇ ਜੇਲ੍ਹ ਚਲੇ ਜਾਂਦੇ ਸੀ ਉਹਨਾਂ ਦੀ ਤਾਂ ਕਿਸਮਤ ਚੰਗੀ ਸੀ, ਉਹਨਾਂ ਨੂੰ ਛੱਤ ਮਿਲਦੀ ਸੀ, ਰੋਟੀ ਮਿਲ ਜਾਂਦੀ ਸੀ, ਸੌਂ ਜਾਂਦੇ ਸੀ ਆਰਾਮ ਨਾਲ। ਅਸੀਂ ਤਾਂ ਜੰਗਲਾਂ 'ਚ ਭਟਕਦੇ ਫਿਰਦੇ ਸੀ, ਸਾਨੂੰ ਤਾਂ ਦਸ ਦਸ ਦਿਨ ਰੋਟੀ ਨਹੀਂ ਮਿਲਦੀ ਸੀ। ਕਹਿੰਦੇ ਲక్ష్ਮੀ ਦੁੱਖ ਹੋਇਆ, ਤੈਨੂੰ ਕਦੀ ਸਰਕਾਰ ਵੱਲੋਂ ਸੱਦਾ ਨਹੀਂ ਆਇਆ ਤੇਰਾ ਸਨਮਾਨ ਹੋਵੇ? ਕਹਿੰਦੀ ਆਇਆ ਸੀ ਇੱਕ ਵਾਰੀ, ਰਾਜ ਭਵਨ 'ਚੋਂ ਖਤ ਆਇਆ ਸੀ, ਮੈਂ ਕਿਸੇ ਤੋਂ ਪੜਵਾਇਆ। ਗਵਰਨਰ ਨੇ ਕਿਹਾ ਸੀ ਕਿ ਰਾਜ ਭਵਨ 'ਚ ਆਇਆ ਸੀ, ਤੇਰਾ ਸਨਮਾਨ ਕਰਨਾ। ਉਹਨੂੰ ਕੌਣ ਦੱਸੇ ਵੀ ਮੈਨੂੰ ਰੇਲ ਦਾ ਟਿਕਟ ਕੌਣ ਲੈ ਕੇ ਦੇਊਗਾ? ਮੈਂ ਇਹਨਾਂ ਕੱਪੜਿਆਂ ਨਾਲ, ਫਟੇ ਕੱਪੜਿਆਂ ਨਾਲ ਰਾਜ ਭਵਨ ਚਲੀ ਜਾਂਦੀ, ਮੈਨੂੰ ਸਾੜੀ ਕੌਣ ਖਰੀਦ ਕੇ ਦਿੰਦਾ? ਫਿਰ ਜਿੰਨੇ ਦਿਨ ਮੈਂ ਗੈਰ ਹਾਜ਼ਰ ਰਹਿੰਦੀ ਇਹਨਾਂ ਨੇ ਮੇਰੀ ਤਨਖਾਹ ਕੱਟ ਲੈਣੀ ਸੀ। ਵਾਹਿਗੁਰੂ ਸੱਚੇ ਪਾਤਸ਼ਾਹ। ਪੀ ਸਾਈਨਾਥ ਕਹਿੰਦਾ ਤੈਨੂੰ ਗੁੱਸਾ ਨਹੀਂ ਆਉਂਦਾ ਇਸ ਦੇਸ਼ ਤੇ, ਇਸ ਦੇਸ਼ ਦੀ ਸਰਕਾਰ ਤੇ? ਅਨਪੜ੍ਹ ਔਰਤ ਹੈ ਲక్ష్ਮੀ, ਕਹਿੰਦੀ ਜਿਸ ਦੇਸ਼ ਨੂੰ ਇੰਨਾ ਪਿਆਰ ਕੀਤਾ ਕਿ ਜਾਨ ਤਲੀ ਤੇ ਰੱਖ ਕੇ ਜੰਗਲਾਂ 'ਚ ਭਟਕਦੇ ਫਿਰਦੇ ਰਹੇ, ਉਸ ਦੇਸ਼ ਨੂੰ ਨਿੰਦਾ ਹੁਣ ਮੈਂ।
ਮੈਂ ਇਹ ਕਿਤਾਬ ਪੜ੍ਹਦਾ ਗਿਆ, ਮੇਰੇ ਰੌਂਗਟੇ, ਮੈਨੂੰ ਐ ਖਿਆਲ ਸੀ ਵੀ ਇਹ ਸਰਕਾਰ ਸਿੱਖਾਂ ਨਾਲ ਜ਼ਿਆਦਤੀ ਕਰ ਰਹੀ ਹੈ। ਮੈਂ ਇਹ ਜਾਣਿਆ ਇਸ ਕਿਤਾਬ ਨੂੰ ਪੜ੍ਹਨ ਤੋਂ ਬਾਅਦ ਵੀ ਸਟੇਟ ਤਾਂ ਹਰੇਕ ਨਾਲ ਹੀ ਧੱਕਾ ਕਰਦੀ ਹੈ, ਸਟੇਟ ਦਾ ਕੋਈ ਧਰਮ ਹੀ ਨਹੀਂ ਹੁੰਦਾ।